ਚਾਲੀ ਤੇ ਇੱਕ ਐਕਸੀਡੈਂਟ ਕੇਸ ਆਏ ਸੀ ਤੇ ਉਹ ਆਇਡੈਂਟੀਫਾਈ ਹੋਇਆ ਹੈ ਅਮਨ ਸਨ of Surinder Singh, ਉਮਰ ਹੈ ਕਰੀਬ ਸਤਾਰਾਂ ਸਾਲ ਤੇ ਇਹ ਇਹ ਰਹਿਣ ਵਾਲਾ ਹੈਗਾ ਲਖਪੁਰ ਦਾ।
ਕਿੱਥੇ ਦਾ ਰਹਿਣ ਵਾਲਾ ਮੈਡਮ? ਲਖਪੁਰ ਦਾ।
ਜੀ, ਤੇ ਇਹ ਐਕਸੀਡੈਂਟ ਹੋਇਆ ਸੀ, ਖੜੇ ਟਰੱਕ 'ਚ ਵੱਜੇ।
ਤੇ ਪਤਾ ਲੱਗਾ ਮੈਡਮ ਕਿੱਥੇ ਕੁ ਹੋਇਆ ਐਕਸੀਡੈਂਟ ਇਹ ਕੋਈ?
ਇਹ ਹੁਸ਼ਿਆਰਪੁਰ ਰੋਡ ਤੇ ਹੋਇਆ।
ਇਹ ਮੈਡਮ, ਇੱਕ ਐਕਸੀਡੈਂਟ, ਰੋਡ 'ਤੇ ਐਕਸੀਡੈਂਟ ਆਇਆ, ਕੀ ਮਾਮਲਾ ਸਰ?
ਹਾਂਜੀ, ਮੈਂ ਡਾਕਟਰ ਆਸ਼ੂ, ਸਿਵਲ ਹਸਪੀਟਲ ਫਗਵਾੜਾ ਬਤੌਰ ਈਐਮਓ, ਤੇ ਅੱਜ ਸਾਡੇ ਕੋਲ ਕਰੀਬ ਦਸ ਚਾਲੀ ਤੇ ਇੱਕ ਐਕਸੀਡੈਂਟ ਕੇਸ ਆਏ ਸੀ ਤੇ ਉਹ ਆਇਡੈਂਟੀਫਾਈ ਹੋਇਆ ਹੈ ਅਮਨ ਸਨ of Surinder Singh, ਉਮਰ ਹੈ ਕਰੀਬ ਸਤਾਰਾਂ ਸਾਲ ਤੇ ਇਹ ਇਹ ਰਹਿਣ ਵਾਲਾ ਹੈਗਾ ਲਖਪੁਰ ਦਾ।
ਕਿੱਥੇ ਦਾ ਰਹਿਣ ਵਾਲਾ ਮੈਡਮ? ਲਖਪੁਰ ਦਾ।
ਜੀ, ਤੇ ਇਹ ਐਕਸੀਡੈਂਟ ਹੋਇਆ ਸੀ, ਖੜੇ ਟਰੱਕ 'ਚ ਵੱਜੇ।
ਤੇ ਪਤਾ ਲੱਗਾ ਮੈਡਮ ਕਿੱਥੇ ਕੁ ਹੋਇਆ ਐਕਸੀਡੈਂਟ ਇਹ ਕੋਈ?
ਇਹ ਹੁਸ਼ਿਆਰਪੁਰ ਰੋਡ ਤੇ ਹੋਇਆ।
ਕਿਸ ਚੀਜ਼ ਦੇ ਵਿੱਚ ਪਤਾ ਲੱਗਾ, ਕਿਹੜੀ ਕਿਹੜੀ ਚੀਜ਼?
ਖੜੀ ਖੜੇ ਟਰੱਕ 'ਚ ਵੱਜਾ ਹੈ ਤੇ ਆਪ ਇਹ ਗੱਡੀ 'ਚ ਸੀ।
ਤੇ ਮੌਕੇ 'ਤੇ ਡੈਥ ਹੋ ਗਈ ਇਹਦੀ ਉੱਥੇ?
ਮੌਕੇ ਤੇ ਡੈਥ ਹੋ ਗਈ, ਸਾਡੇ ਕੋਲ ਬਰੋਡ ਡੈਡ ਹੀ ਸੀ।